ਨਸ਼ੇ ਨੇ ਉਜਾੜ ਦਿੱਤਾ ਹੈ ਇੱਕ ਹੋਰ ਘਰ, ਨਸ਼ਾ ਖਾ ਗਿਆ ਇੱਕ ਹੋਰ ਪੰਜਾਬੀ ਪੁੱਤ ਤੇ ਨਸ਼ੇ ਦੀ ਲਤ ਨੇ ਹੀ ਨੌਜਵਾਨ ਦੇ ਕੋਲੋਂ ਕਰਵਾ ਦਿੱਤੀ ਹੈ ਆਪਣੀ ਹੀ ਜੀਵਨ ਲੀਲਾ ਸਮਾਪਤ। ਜੀ ਹਾਂ, ਇਹ ਮੰਦਭਾਗੀ ਖਬਰ ਲੁਧਿਆਣਾ ਦੇ ਗਾਂਧੀ ਨਗਰ ਇਲਾਕੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਨਸ਼ਾ ਘੁਣ ਬਣ ਕੇ ਇੱਕ ਹੋਰ ਘਰ ਦੇ ਵਿੱਚ ਵੜ ਗਿਆ ਹੈ। ਨਸ਼ੇ ਨੇ ਇਹ ਘਰ ਉਜਾੜ ਦਿੱਤਾ ਹੈ। ਨਸ਼ਾ ਇਸ ਪੰਜਾਬੀ ਨੌਜਵਾਨ ਨੂੰ ਖਾ ਗਿਆ ਹੈ। ਨਸ਼ੇ ਦੀ ਲਤ ਨੇ ਹੀ ਇਸ ਨੌਜਵਾਨ ਦੇ ਕੋਲੋਂ ਖੁਦਕੁਸ਼ੀ ਕਰਵਾ ਦਿੱਤੀ ਹੈ। ਦੱਸ ਦਈਏ ਕਿ ਇਸ ਨੌਜਵਾਨ ਦੀ ਪਛਾਣ ਵਿਨੇ ਕੁਮਾਰ ਦੇ ਤੌਰ ਤੇ ਹੋਈ ਹੈ, ਜਿਸ ਦੀ ਉਮਰ 20 ਸਾਲ ਦੱਸੀ ਜਾ ਰਹੀ ਹੈ ਔਰ ਇਹ ਨੌਜਵਾਨ ਕੋਈ ਕੰਮ ਨਹੀਂ ਸੀ ਕਰਦਾ, ਗਾਂਧੀ ਨਗਰ ਇਲਾਕੇ ਦੇ ਵਿੱਚ ਹੀ ਰਹਿੰਦਾ ਸੀ, ਨਸ਼ੇ ਦਾ ਆਦੀ ਸੀ ਤੇ ਹੁਣ ਇਸ ਨੌਜਵਾਨ ਨੇ ਸੁਸਾਈਡ ਕਰ ਲਿਆ ਹੈ, ਖੁਦਕੁਸ਼ੀ ਕਰ ਲਈ ਹੈ। ਦੱਸ ਦਈਏ ਕਿ ਮੌਕੇ ਤੇ ਹੀ ਪੁਲਿਸ ਪਾਰਟੀ ਪਹੁੰਚ ਗਈ ਹੈ, ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦਰਅਸਲ ਇਹ ਨੌਜਵਾਨ ਜਿਸ ਨੇ ਖੁਦਕੁਸ਼ੀ ਕੀਤੀ ਹੈ, ਇਹ ਨੌਜਵਾਨ ਅਕਸਰ ਹੀ ਆਪਣੀ ਮਾਂ ਦੇ ਕੋਲੋਂ ਨਸ਼ਾ ਖਰੀਦਣ ਦੇ ਲਈ ਪੈਸੇ ਲੈ ਕੇ ਜਾਂਦਾ ਸੀ ਤੇ ਜਿਸ ਦਿਨ ਇਸਨੇ ਸੁਸਾਈਡ ਕੀਤਾ ਹੈ, ਖੁਦਕੁਸ਼ੀ ਕੀਤੀ ਹੈ, ਉਸ ਦਿਨ ਵੀ ਅਜਿਹਾ ਹੀ ਕੁਝ ਵਾਪਰਿਆ ਸੀ। ਦੱਸ ਦਈਏ ਕਿ ਮੌਕੇ ਤੇ ਹੀ ਪਹੁੰਚੇ ਏਐਸਆਈ ਸੋਮਨਾਥ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਨੌਜਵਾਨ ਕੋਈ ਕੰਮ ਨਹੀਂ ਸੀ ਕਰਦਾ ਤੇ ਅਕਸਰ ਹੀ ਆਪਣੀ ਮਾਂ ਦੇ ਕੋਲੋਂ ਨਸ਼ਾ ਖਰੀਦਣ ਦੇ ਲਈ ਪੈਸੇ ਲੈ ਕੇ ਜਾਂਦਾ ਸੀ। ਉਸ ਦੀ ਮਾਂ ਤੇ ਹੋਰ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਬਹੁਤ ਸਮਝਾਇਆ ਸੀ ਕਿ ਉਹ ਨਸ਼ਾ ਛੱਡ ਦੇਵੇ, ਪਰੰਤੂ ਉਹ ਨਹੀਂ ਸੀ ਸਮਝਦਾ ਔਰ ਜਿਸ ਦਿਨ ਉਸਨੇ ਖੁਦਕੁਸ਼ੀ ਕੀਤੀ ਹੈ, ਉਸ ਦਿਨ ਵੀ ਉਸਨੇ ਆਪਣੀ ਮਾਂ ਦੇ ਕੋਲੋਂ ਨਸ਼ਾ ਖਰੀਦਣ ਦੇ ਲਈ ਪੈਸੇ ਮੰਗੇ ਸਨ। ਮਾਂ ਨੇ ਮਨਾ ਕਰ ਦਿੱਤਾ ਤਾਂ ਇਹ ਨੌਜਵਾਨ ਆਪਣੇ ਕਮਰੇ ਦੇ ਵਿੱਚ ਗਿਆ ਤਾਂ ਇਸ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਜਦੋਂ ਪਰਿਵਾਰਕ ਮੈਂਬਰਾਂ ਨੂੰ ਇਹ ਪਤਾ ਲੱਗਾ ਤਾਂ ਪਰਿਵਾਰਕ ਮੈਂਬਰ ਤੁਰੰਤ ਹੀ ਕਮਰੇ ਦੇ ਵਿੱਚ ਪਹੁੰਚੇ। ਉਹਨਾਂ ਨੇ ਪੱਖੇ ਦੇ ਨਾਲੋਂ ਇਸ ਨੌਜਵਾਨ ਨੂੰ ਹੇਠਾਂ ਉਤਾਰਿਆ ਤਾਂ ਇਸ ਨੂੰ ਹਸਪਤਾਲ ਪਰਿਵਾਰਕ ਮੈਂਬਰ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਸੋ ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਪੁਲਿਸ ਨੇ ਇਸ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ। ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਹੈ, ਜਿੱਥੇ ਕਿ ਉਸ ਦਾ ਪੋਸਟਮਾਰਟਮ ਹੋਵੇਗਾ। ਉਸ ਤੋਂ ਬਾਅਦ ਉਸ ਦੀ ਜਿਹੜੀ ਦੇਹ ਹੈ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਜਾਵੇਗੀ। ਸੋ ਨਸ਼ੇ ਦਾ ਘੁਣ ਜਿਹੜਾ ਕਿ ਨਾਸੂਰ ਬਣਦਾ ਜਾ ਰਿਹਾ ਹੈ, ਬਹੁਤ ਸਾਰੇ ਨੌਜਵਾਨ ਨਸ਼ੇ ਦੀ ਭੇਂਟ ਚੜ ਗਏ ਨੇ। ਇੱਥੇ ਕਾਬਿਲੇ ਗੌਰ ਹੈ ਕਿ ਨਸ਼ਾ ਉਹ ਘੁਣ ਹੈ ਜਿਹੜਾ ਵੀ ਜਿਸ ਵੀ ਘਰ ਦੇ ਵਿੱਚ ਵੜ ਜਾਂਦਾ ਹੈ, ਉਸ ਨੂੰ ਖਾ ਜਾਂਦਾ ਹੈ। ਸੋ ਨੌਜਵਾਨ ਸਤਰਕ ਰਹਿਣ, ਇਹੋ ਜਿਹੀ ਸੰਗਤ ਦੇ ਵਿੱਚ ਨਾ ਬੈਠਣ, ਜਿਨ੍ਹਾਂ ਦੇ ਜਿਹੜੇ ਦੋਸਤ ਨੇ ਨਸ਼ਾ ਕਰਦੇ ਨੇ, ਉਹਨਾਂ ਦੇ ਕੋਲੋਂ ਇਹ ਅਵੇਅਰ ਰਹਿਣ, ਸਤਰਕ ਰਹਿਣ ਔਰ ਆਪਣਾ ਤੇ ਆਪਣੇ ਪਰਿਵਾਰਕ ਜੀਆਂ ਦਾ ਖਿਆਲ ਰੱਖਣ। ਨਸ਼ੇ ਦੇ ਘੁਣ ਤੋਂ ਜਿੰਨਾ ਦੂਰ ਰਿਹਾ ਜਾ ਸਕੇ, ਓਨਾ ਹੀ ਜੀਵਨ ਸੁਖਾਲਾ ਰਹੇਗਾ, ਸਹੀ ਰਹੇ।